ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੀ ਸ਼ਾਮ ਦੇ ਪੰਜ ਵਜੇ। ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਿਸੇ ਭੈਣ ਦੇ ਆਰਡਰ ਦੇ ਸੂਟ ਬਣ ਕੇ ਆਏ ਨੇ, ਮੈਂ ਤੁਹਾਨੂੰ ਉਹ ਸੂਟ ਦਿਖਾਉਂਗੀ। ਦੇ ਵਿੱਚ ਸੂਟ ਹੈਗਾ ਕਾਫੀ ਜ਼ਿਆਦਾ ਸੋਹਣਾ, ਬਲੂ ਕਲਰ ਦਾ ਸੂਟ ਹੈ। ਕਲਰ ਵੀ ਬਹੁਤ ਸੋਹਣਾ ਹੈ ਤੇ ਫਿਰ ਵਰਕ ਤਾਂ ਉਸ ਤੋਂ ਵੀ ਜ਼ਿਆਦਾ ਸੋਹਣਾ ਹੋ ਜਾਂਦਾ। ਤੇ ਲਓ ਜੀ, ਇਹ ਭੈਣ ਨੇ ਆਪ ਸਾਨੂੰ ਵੀਡੀਓ ਭੇਜੀ ਸੀ, ਆਪਣਾ ਡਿਜ਼ਾਈਨ ਦਿੱਤਾ ਸੀਗਾ। ਉਹ ਡਿਜ਼ਾਈਨ ਨੂੰ ਦੇਖ ਕੇ ਆਪਾਂ ਇਹ ਸੂਟ ਹੈ ਜਿਹੜਾ ਉਹਨਾਂ ਦਾ ਰੈਡੀ ਕੀਤਾ। ਫੁੱਲ ਸਫਾਈ ਦੇ ਨਾਲ ਵਰਕ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ, ਨੇੜੇ ਤੋਂ ਕਰਕੇ ਦੇਖ ਲਓ ਬੇਸ਼ੱਕ ਦੀ। ਬਹੁਤ ਸੋਹਣਾ ਵਰਕ ਹੋਇਆ ਹੋਇਆ, ਨੈਕ ਦੇ ਉੱਪਰ ਹੈਵੀ ਵਰਕ ਹੈ, ਬਹੁਤ ਪਿਆਰਾ ਵਰਕ ਹੈ। ਤੇ ਨੈਕਸਟ ਹੈ ਇਹਦਾ ਬਾਜੂ। ਮੈਂ ਜ਼ਿਆਦਾ ਖਲਾਰਾ ਨਹੀਂ ਪਾਉਣਾ ਚਾਹੁੰਦੀ ਕਿਉਂਕਿ ਫਿਰ ਇਹ ਪ੍ਰੈਸ ਪ੍ਰੂਸ ਕੀਤੇ ਹੋਏ ਨੇ। ਆ ਲਓ ਜੀ, ਇਹ ਹੈਗੀ ਇਹਦੀ ਬਾਜੂ। ਬਹੁਤ ਸਫਾਈ ਦਾ ਵਰਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਵਰਕ ਹੈ। ਤੇ ਬਸ ਅੱਜ ਆਪਾਂ ਭੇਜ ਰਹੇ
ਰੰਗ ਆ ਸਹੀ ਹੈ।
ਰਾਇਲ ਬਲੂ ਕਲਰ ਹੈ ਜੀ, ਰਾਇਲ ਬਲੂ। ਤੁਸੀਂ ਸਾਡੇ ਤੋਂ ਕੋਈ ਵੀ ਜਿਹੜਾ ਸੂਟ ਹੈਗਾ ਬਣਵਾ ਸਕਦੇ ਹੋ, ਕੋਈ ਵੀ ਸਟੱਫ ਕਹਿ ਸਕਦੇ ਹੋ, ਜਿਹੜੇ ਸਟੱਫ ਤੇ ਮਰਜ਼ੀ ਤੁਸੀਂ ਬਣਵਾਉਣਾ ਹੋਵੇ ਉਹਦੇ ਤੇ ਬਣਵਾ ਸਕਦੇ ਹੋ। ਤੇ ਨਾਲੇ ਤੁਸੀਂ ਆਪਣਾ ਕੋਈ ਵੀਡੀਓ ਭੇਜ ਸਕਦੇ ਹੋ, ਉਹਦਾ ਡਿਜ਼ਾਈਨ ਬਣਵਾ ਸਕਦੇ ਹੋ, ਠੀਕ ਹੈ ਜੀ। ਸੋ ਇਹ ਜਿਹੜੇ ਸੂਟ ਨੇ ਵੀਡੀਓ ਤੇ ਬਣੇ ਨੇ, ਇੱਕ ਆ ਵੀ ਉਸ ਭੈਣ ਦਾ ਹੀ ਹੈ। ਸੋ ਆਪਾਂ ਇਹਨਾਂ ਦੇ ਪਾਰਸਲ ਭੇਜਣੇ ਆ। ਇਹ ਜਾਰਜੱਟ ਤੇ ਬਣਿਆ ਹੋਇਆ ਸੂਟ ਆ, ਕਾਫੀ ਵਧੀਆ ਸੁਪੀਰੀਅਰ ਕੁਆਲਿਟੀ ਦੀ ਜਾਰਜੱਟ ਤੇ ਬਣਿਆ ਹੋਇਆ, ਬਹੁਤ ਪਿਆਰਾ ਸੂਟ ਹੈ। ਹਾਂ ਲਓ ਜੀ, ਦਿਖਾ ਵੀ ਨੇੜੇ।
ਚੀੜੀ ਜਲਦੀ ਵੱਢ ਕੇ।
ਲਓ ਜੀ, ਆਹ ਹੈਗਾ ਨੈਕ ਦੇ ਉੱਪਰ ਵਰਕ। ਇਹਦੇ 'ਚ ਨਾ ਬਾਦਲਾ ਯੂਜ਼ ਹੋਇਆ, ਜਿਹੜਾ ਸ਼ਾਈਨ ਕਰਦਾ ਦਿਖਦਾ ਹੈ ਨਾ ਤੁਹਾਨੂੰ, ਕਾਫੀ ਵਧੀਆ ਲੱਗਦਾ। ਇਹ ਸਾਰਾ ਇਹਦੇ ਵਿੱਚ ਬਾਦਲਾ ਯੂਜ਼ ਹੋਇਆ ਹੋਇਆ। ਔਰ ਇਹ ਵੀ ਡਿਜ਼ਾਈਨਿੰਗ ਭੈਣ ਨੇ ਆਪਾਂ ਨੂੰ ਦਿੱਤੀ ਸੀਗੀ, ਆਪਾਂ ਉਹਨੂੰ ਦੇਖ ਕੇ ਇਹ ਡਿਜ਼ਾਈਨ ਕੀਤਾ ਹੈਗਾ। ਡਿਜ਼ਾਈਨਿੰਗ ਦੱਸ ਦਿੰਨੀ ਆ ਤੁਹਾਨੂੰ ਮੈਂ। ਇਹ ਲਓ ਜੀ, ਇਹ ਹੈਗਾ ਇਹਦਾ ਨੈਕ, ਬਹੁਤ ਪਿਆਰਾ ਜਿਹਾ। ਔਰ ਇਹ ਹੈਗਾ ਘੇਰੇ ਦੇ ਉੱਪਰ ਵਰਕ, ਹੈਵੀ ਵਰਕ ਹੈ ਘੇਰੇ ਤੇ ਵੀ, ਤਿੰਨ ਲਾਈਨਾਂ ਨੇ ਔਰ ਪੰਜ ਚਾਰ ਪੰਜ ਬੂਟੀਆਂ ਨੇ ਇਸ ਤਰ੍ਹਾਂ। ਨੈਕਸਟ ਦਿਖਾਉਣੀ ਆ ਅੱਗੇ ਤੁਹਾਨੂੰ। ਬਹੁਤ ਪਿਆਰੀ ਜੀ ਜਾਰਜਟ ਲੱਗੀ ਹੋਈ ਹੈ ਜੀ, ਉਹ ਖੁਰਦਰੀ ਵਾਲੀ ਜਾਰਜਟ ਨਹੀਂ, ਸੌਫਟ ਵਾਲੀ ਜਾਰਜਟ ਲੱਗੀ ਹੋਈ ਹੈ ਇਹਦੇ ਤੇ, ਬਹੁਤ ਵਧੀਆ। ਤੇ ਨੈਕਸਟ ਹੈਗਾ ਜੀ ਅੱਗੇ ਦਿਖਾਉਂਦੇ। ਲਓ ਜੀ, ਇਹ ਹੈਗੀ ਹੈ ਇਹਦੀ ਬਾਜੂ, ਇਹ ਵਾਲੀ ਬਾਜੂ ਤੇ ਇਹ ਵਾਲਾ ਹੈਵੀ ਵਰਕ ਹੋਇਆ ਹੋਇਆ, ਠੀਕ ਹੈ। ਤੇ ਸਾਰੇ ਦੇ ਵਿੱਚ ਬਾਦਲਾ ਯੂਜ਼ ਕੀਤਾ ਜੀ ਆਪਾਂ, ਜਿੰਨੇ ਵੀ ਤੁਹਾਨੂੰ ਫਲਾਵਰ ਦਿਖ ਰਹੇ ਨੇ। ਤੇ ਇਹ ਹੈ ਜੀ ਇਹਦਾ ਸਲਵਾਰ ਦਾ ਵਰਕ, ਆ ਲਓ, ਠੀਕ ਹੈ। ਤੇ ਨੈਕਸਟ ਵਰਕ ਆਊਗਾ ਇਹ ਵਾਲਾ ਸਲਵਾਰ ਦਾ ਵਰਕ ਫੇਰ ਆ ਗਿਆ, ਦੋ ਪੌਂਚੇ ਹੋ ਗਏ, ਠੀਕ ਹੈ ਜੀ। ਤੇ ਅੱਗੇ ਦਿਖਾਉਣੀ ਆ, ਖਾਸਾ ਹੀ ਖਲਾਰਾ ਪੈਂਦਾ ਇਹਦਾ ਕਿਉਂਕਿ ਇਹਦੇ ਤੇ ਵਰਕ ਬਹੁਤ ਸਾਰਾ ਹੈ। ਤੇ ਲਓ ਜੀ, ਜਿਹੜਾ ਤੁਹਾਨੂੰ ਇਹ ਵਰਕ ਹੁਣ ਦਿਖ ਰਿਹਾ ਹੈ ਇਹ ਵਾਲਾ, ਜਿਵੇਂ ਫਰੰਟ ਤੇ ਤੁਸੀਂ ਲਾਈਨਾਂ ਨਹੀਂ ਦੇਖੀਆਂ ਸੀਗੀਆਂ ਚਾਰ ਪੰਜ ਚਾਰ ਪੰਜ, ਇਹ ਬੈਕ ਸਾਈਡ ਦਾ ਵਰਕ ਹੈ। ਜਿੰਨਾ ਵਰਕ ਫਰੰਟ ਤੇ ਹੈ ਓਨਾ ਵਰਕ ਤੁਹਾਨੂੰ ਮਿਲੂਗਾ, ਇੰਨਾ ਹੀ ਵਰਕ ਤੁਹਾਨੂੰ ਘੇਰੇ ਤੇ ਫਰੰਟ ਤੇ ਮਿਲੂਗਾ, ਓਨਾ ਹੀ ਬੈਕ ਸਾਈਡ ਤੇ ਮਿਲੂਗਾ ਔਰ ਨੈਕ ਤੇ ਮਿਲੂਗਾ, ਬਾਜੂ ਤੇ ਔਰ ਸਲਵਾਰ ਤੇ। ਬਹੁਤ ਸਾਰਾ ਵਰਕ ਹੋਇਆ ਹੋਇਆ ਜੀ ਇਹਦੇ ਤੇ ਸੂਟ ਤੇ, ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਇਹ। ਔਰ ਜਾਰਜਟ ਐਨ ਪੂਰੀ ਵਧੀਆ ਕੁਆਲਿਟੀ ਦੀ ਜਾਰਜਟ ਲੱਗੀ ਹੋਈ ਹੈ ਇਹ। ਲਓ ਜੀ, ਤੇ ਪੂਰੀ ਫੁੱਲ ਸਫਾਈ ਨਾਲ ਵਰਕ ਕਰਾਇਆ ਹੋਇਆ।
ਰੰਗ ਦੱਸ ਦੇ ਕਿਹੜਾ।
ਕਲਰ ਤਾਂ ਉਹ ਚਲੋ ਆਪਣੀ ਹਰ ਇੱਕ ਦੀ ਆਪਣੀ ਚੋਇਸ ਹੁੰਦੀ ਹੈ ਜੀ। ਇਹ ਯੈਲੋ ਮਸਟਰਡ ਜਿਹਾ ਕਲਰ ਹੈਗਾ, ਇਹ ਭੈਣ ਨੇ ਕਿਹਾ ਸੀਗਾ ਵੀ ਇਦਾਂ ਦਾ ਕਰਾਉਣਾ।
ਇਹ 'ਚ ਇਹ 'ਚ ਸਰੋਂ ਫੁੱਲਾ ਜਿਹਾ ਆ ਜਾਂਦਾ।
ਹੈਲੋ, ਲਓ ਜੀ, ਇਹ ਵਾਲੇ ਹੋ ਗਏ ਦੋ ਸੂਟ, ਇਹ ਜਿਹਦੇ ਭੈਣ ਦੇ ਜਾਣੇ ਨੇ, ਇਹ ਉਹਨਾਂ ਦੇ ਸੂਟ ਨੇ, ਠੀਕ ਹੈ ਜੀ। ਲਓ ਜੀ, ਅਗਲਾ ਸੂਟ ਹੈ ਜਿਹੜਾ ਇਹ ਆਪਣਾ ਸੇਲ ਕਰਨ ਵਾਸਤੇ ਸੂਟ ਹੈਗਾ, ਜਿਹੜੀ ਵੀ ਭੈਣ ਨੂੰ ਪਸੰਦ ਹੋਇਆ ਉਹ ਲੈ ਸਕਦੀ ਹੈ। ਆ ਲਓ, ਇਹ ਤਾਂ ਹੈਗਾ ਸਲਵਾਰ ਦਾ ਪੀਸ, ਠੀਕ ਹੈ ਜੀ। ਕਲਰਫੁਲ ਜਿਹਾ ਜਾਰਜਟ ਦੇ ਵਿੱਚ ਹੈ, ਬਹੁਤ ਸੋਹਣਾ ਸੂਟ ਹੈ ਇਹ। ਇਹ ਸਲਵਾਰ ਬਣੂਗੀ ਤੇ ਇਹ ਬਣੂਗਾ ਜੀ ਸ਼ਰਟ, ਵਾਈਟ ਕਲਰ ਦੇ ਵਿੱਚ ਜਾਰਜਟ ਦਾ ਸ਼ਰਟ ਹੈ। ਇਹਦੇ ਵਿੱਚ ਵੀ ਫੁੱਲ ਬਾਦਲਾ ਯੂਜ਼ ਹੋਇਆ, ਬੜਾ ਹੀ ਸੋਹਣਾ ਲੱਗਦਾ ਇਹ ਸੂਟ। ਨੇੜਿਓਂ ਕਰਕੇ ਦਿਖਾ ਬੀਬੀ ਸਾਰਾ, ਦੇਖੋ ਜੀ ਤੁਸੀਂ, ਇਹ ਸਾਰਾ ਲਸ਼ ਲਸ਼ ਕਰਦਾ ਹੈ, ਸ਼ਾਈਨ ਕਰਦਾ ਸੂਟ ਹੈ, ਕਿਉਂਕਿ ਇਹ ਸਾਰੇ ਚ ਬਾਦਲਾ ਯੂਜ਼ ਕੀਤਾ ਹੋਇਆ ਔਰ ਇਹਦੇ ਵਿੱਚ ਸਾਰੇ ਚ ਬਾਦਲਾ ਯੂਜ਼ ਕੀਤਾ ਹੋਇਆ ਜਿਹੜੇ ਪੈਨਲ ਬਣੇ ਹੋਏ ਨੇ, ਠੀਕ ਹੈ ਜੀ। ਘੇਰੇ ਤੇ ਫਿਰ ਤੁਹਾਨੂੰ ਆਹ ਇੱਕ ਫਲਾਵਰ ਮਿਲੂਗਾ, ਇਹਦੇ ਤੇ ਵੀ ਭਰਮਾ ਬਾਦਲਾ ਯੂਜ਼ ਹੋਇਆ। ਤੇ ਨੈਕਸਟ ਇਹ ਵਾਲੀ ਬਾਜੂ ਹੈ, ਬਾਜੂ ਤੇ ਆਪਾਂ ਇੰਨਾ ਕੁ ਕੰਮ ਕਰਾਇਆ, ਹਲਕਾ ਫੁਲਕਾ ਜਿਹਾ ਕੰਮ ਕਰਾਇਆ, ਬਾਦਲਾ ਇਹਦੇ ਵਿੱਚ ਵੀ ਵਧੀਆ ਯੂਜ਼ ਕੀਤਾ ਗਿਆ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਇਹਦੀ ਲੈਂਥ ਵਗੈਰਾ ਦੱਸ ਦਿੰਦੀ ਹਾਂ।
ਆ ਫੁੱਲ ਵੀ ਸਮਝਾ ਦੇ ਵੀ ਇੱਕ ਤਾਂ ਇੱਧਰ ਇੱਕ ਉੱਧਰ।
ਹਾਂ, ਉਹ ਦੱਸ ਦਿੰਦੀ ਹਾਂ, ਭੈਣਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਂਦਾ, ਸਾਰਾ ਕੁਝ ਦੱਸਣ ਦੀ ਲੋੜ ਨਹੀਂ ਪੈਂਦੀ।
ਕਈ ਵਾਰੀ ਐਂ ਲੱਗਦਾ ਹੁੰਦਾ ਉਹ ਟੇਢਾ ਜਿਹਾ ਫੁੱਲ ਆ।
ਕੋਈ ਨਾ, ਦੱਸ ਦਿੰਦੇ ਆਪਾਂ। ਲਓ ਜੀ, ਲੈਂਥ ਦੇਖ ਲਓ ਪਹਿਲਾਂ ਤੁਸੀਂ,
ਵਾਧੂ ਆ।
ਲੈਂਥ ਇਹਦੀ ਚੁਤਾਲੀ ਹੈ,
ਸਾਢੇ ਚੁਤਾਲੀ ਆਹ ਚੁਤਾਲੀ ਆ, ਚੁਤਾਲੀ ਆ।
ਨਹੀਂ ਚੁਤਾਲੀ ਹੈ ਜੀ, ਲੈਂਥ ਚੁਤਾਲੀ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦੀ ਡਿਜ਼ਾਈਨਿੰਗ। ਇਹ ਨਾ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੈ ਇਹਦੀ, ਇੱਕ ਫਲਾਵਰ ਦਾ ਪਾਇਆ ਹੋਇਆ ਇੱਧਰ ਸਾਈਡ ਨੂੰ, ਠੀਕ ਹੈ। ਆਹ ਵਾਲਾ ਫਲਾਵਰ ਤਾਂ ਇਸ ਸਾਈਡ ਦਿਖਾ ਵੀ ਰਹੀ ਹਾਂ, ਵਿੱਚ ਦੀ ਦਿਖਾ ਤਾਂ ਰਹੀ ਨਹੀਂ, ਬੀਬੀ ਦੇਖਣ ਲੱਗ ਜਾਂਦੀ ਹੈ ਛੱਡ ਕੇ।
ਵਿਖਾਈ ਜਾਨੀ ਹੈ।
ਇਹ ਫਲਾਵਰ ਆ ਜਿਹੜਾ ਉਹ ਆਹ ਖਾਲੀ ਥਾਂ ਛੱਡ ਕੇ ਇੱਧਰ ਨੂੰ ਪਾਇਆ ਇੱਕ ਸਾਈਡ ਨੂੰ, ਠੀਕ ਹੈ ਜੀ। ਤੇ ਜਿਹੜਾ ਦੂਜਾ ਫਲਾਵਰ ਹੈ ਇਹ ਥੋੜਾ ਉਹਦੇ ਨਾਲੋਂ ਛੋਟਾ ਹੈ, ਇਹ ਪਾਇਆ ਹੋਇਆ ਇੱਧਰਲੀ ਸਾਈਡ ਨੂੰ, ਠੀਕ ਹੈ।
ਕਮਰ ਕੋਲੇ ਆ ਤਾਂ ਮੈਨੂੰ ਲੱਗਦਾ।
ਇਹ ਕਮਰ ਕੋਲੇ ਆ ਜੂਗਾ, ਬੜਾ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਔਰ ਨਾਲ ਜਿਹੜੀ ਸਲਵਾਰ ਹੈ ਉਹ ਹੈਗੀ ਹੈ ਇਹ ਵਾਲੀ, ਆਪਾਂ ਤੁਹਾਨੂੰ ਇਕੱਠਾ ਹੀ ਰੱਖ ਕੇ ਦਿਖਾਉਣੇ ਆ। ਇਹ ਦੇਖੋ, ਆਹ ਵਾਲਾ ਸੂਟ ਬਣੂਗਾ ਇਹ ਇਦਾਂ ਕਰਕੇ। ਸਾਰੇ ਉਹੀ ਕਲਰ ਯੂਜ਼ ਕੀਤੇ ਹੋਏ ਨੇ ਜਿਹੜੇ ਕਲਰ ਸਲਵਾਰ ਦੇ ਵਿੱਚ ਸੀਗੇ। ਅਗਰ ਤੁਸੀਂ ਦੁਪੱਟਾ ਇਹਦੇ ਨਾਲ ਕਰਵਾਉਣਾ ਚਾਹੁੰਦੇ ਹੋ ਤਾਂ ਟਾਈ ਐਂਡ ਡਾਈ ਦਾ ਬੜਾ ਹੀ ਪਿਆਰਾ ਜਿਹਾ ਦੁਪੱਟਾ ਤੁਹਾਨੂੰ ਜਾਰਜੱਟ ਦੇ ਵਿੱਚ ਹੀ ਬਣਾ ਕੇ ਦੇ ਦਾਂਗੇ। ਸਾਢੇ ਤਿੰਨ ਸੌ ਦੇ ਵਿੱਚ ਆਪਾਂ ਤੁਹਾਨੂੰ ਜਾਰਜੱਟ ਦਾ ਦੁਪੱਟਾ ਦੇਵਾਂਗੇ, ਠੀਕ ਹੈ ਜੀ। ਕਾਫੀ ਵਧੀਆ ਬਣਿਆ। ਤੁਸੀਂ ਇਹਦੇ ਨਾਲ ਜਦੋਂ ਟਾਈ ਐਂਡ ਡਾਈ ਦੁਪੱਟਾ ਕਰਾ ਕੇ ਲਿਆ, ਤੁਸੀਂ ਦੇਖਿਓ ਕਿੰਨਾ ਸੋਹਣੀ ਗ੍ਰੇਸ ਆਉਣੀ ਹੈ ਜੀ।
ਬਹੁਤ ਸੋਹਣਾ ਸੂਟ।
ਗਰਲਿਸ਼ ਲੁੱਕ ਦਾ ਸੂਟ ਹੈ ਜੀ ਇਹ, ਬਹੁਤ ਪਿਆਰਾ ਜਿਹਾ। ਲਓ ਜੀ, ਅੱਗੇ ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਹਾਂ ਹੁਣ ਆਪਣੇ ਉਹੀ ਸੂਟ ਡਿਸਕਾਊਂਟ ਵਾਲੇ, ਠੀਕ ਹੈ, ਕਿਉਂਕਿ ਤੁਹਾਨੂੰ ਵੀ ਫਾਇਦਾ ਹੋ ਜਾਊਗਾ ਔਰ ਸਾਨੂੰ ਵੀ ਇਹ ਹੈਗਾ ਕਿ ਚਲੋ ਆਪਣੇ ਸੂਟ ਆ ਜਿਹੜੇ ਉਹ ਭੈਣਾਂ ਕੋਲੇ ਡਿਸਕਾਊਂਟ ਰੇਟ ਤੇ ਚਲੇ ਜਾਣਗੇ, ਭੈਣਾਂ ਨੂੰ ਫਾਇਦਾ ਕਰ ਦਈਏ ਥੋੜ੍ਹਾ ਜਿਹਾ, ਤੁਹਾਡਾ ਫਾਇਦਾ ਸੋਚ ਰਹੇ ਹਾਂ ਅਸੀਂ।
ਹੂੰ।
ਲਓ ਜੀ, ਸਾਢੇ ਪੱਚੀ ਘੇਰਾ ਬਣ ਕੇ ਰੈਡੀ ਹੋ ਜਾਊਗਾ ਜੀ ਇਹਦਾ। ਚਾਰ ਚਾਰ ਲਾਈਨਾਂ ਪਾਈਆਂ ਹੋਈਆਂ ਨੇ ਇਹਦੇ ਉੱਪਰ, ਫਰੰਟ ਦੇ ਉੱਪਰ। ਇਹ ਆਪਣੇ ਕੋਲੇ ਆਹ ਡਿਜ਼ਾਈਨ ਦਾ ਮਸਟਰਡ ਕਲਰ ਦੇ ਵਿੱਚ ਸਿੰਗਲ ਸੂਟ ਰਹਿ ਗਿਆ, ਸਹੀ ਹੈ, ਲਗਭਗ ਸਹੀ ਹੈ।
ਆ ਸਹੀ ਰੰਗ ਹੀ ਹੈ ਬਸ।
ਤੇ ਫਰੰਟ ਤੇ ਇਹ ਵਾਲਾ ਸਾਢੇ ਪੱਚੀ ਘੇਰਾ ਔਰ ਬਾਜੂ, ਚਲੋ, ਤੇ ਨਾਲ ਇਹਦੀ ਆਹ ਵਾਲੀ ਸਲਵਾਰ ਮਿਲੂਗੀ।
ਆ ਸਹੀ ਆ।
ਸਾਢੇ ਸੱਤ ਸੌ ਦੇ ਵਿੱਚ ਰਾਮ ਟੈਕਸ ਦਾ ਸੂਟ ਆ ਜਾਊਗਾ। ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਇਹ ਜੀ ਪਿਓਰ ਕਾਟਨ ਹੈ ਜੀ। ਦੇਖੋ, ਜਿਹੜਾ ਰਾਮ ਟੈਕਸ ਆ ਉਹ ਕਦੇ ਵੀ ਬਿਲਕੁਲ ਪਿਓਰ ਕਾਟਨ ਨਹੀਂ ਬਣਾਉਂਦਾ, ਮਾੜੀ ਮੋਟੀ ਹਲਕੀ ਫੁਲਕੀ ਲਿਲਨ ਟਾਈਪ ਦਾ। ਦੇਖੋ ਮਾੜਾ ਜਿਹਾ ਚੈੱਕ ਦਿਖਦਾ ਨੇੜੇ ਆ ਕੇ, ਆਹ ਦੇਖੋ ਜਿਵੇਂ ਇੱਥੋਂ ਤੁਹਾਨੂੰ ਚੈੱਕ ਨਜ਼ਰ ਆਊਗਾ ਥੋੜਾ ਜਿਹਾ, ਹਲਕੀ ਫੁਲਕੀ ਮਿਕਸਿੰਗ ਰਾਮ ਟੈਕਸ ਦੇ ਵਿੱਚ ਹੁੰਦੀ ਹੋਈ ਹੈ।
ਆ ਸਲਵਾਰ ਦੇ ਵੀ ਵਿੱਚ ਬੂਟ ਗਈ।
ਹਾਂ, ਤੇ ਸੋਹਣਾ ਸੂਟ ਹੈ, ਹੰਡਣ ਵਾਲੇ ਸੂਟ ਨੇ, ਕੁਛ ਹੁੰਦਾ ਨਹੀਂ ਇਹਨਾਂ ਨੂੰ। ਸਾਢੇ ਸੱਤ ਸੌ ਦੇ ਵਿੱਚ ਆ ਜਾਊਗਾ। ਲਓ ਜੀ, ਇਹ ਵੀ ਰਾਮਟੈਕਸ ਦਾ ਸੂਟ ਹੈ, ਇਹਦੇ ਤੇ ਕੋਈ ਵਰਕ ਨਹੀਂ ਹੋਇਆ, ਇਹ ਇਸ ਤਰ੍ਹਾਂ ਹੀ ਸੂਟ ਹੈਗਾ। ਔਰ ਇਹ ਹੈਗੀ ਇਹਦੇ ਨਾਲ ਸਲਵਾਰ, ਸਹੀ ਆ ਰਿਹਾ। ਇਹ ਸੂਟ ਆ ਜਿਹੜਾ ਤੁਹਾਨੂੰ ਡਿਸਕਾਊਂਟ ਤੇ ਸਾਢੇ ਛੇ ਸੌ ਦਾ ਮਿਲ ਜੂਗਾ, ਕਿਉਂਕਿ ਪਹਿਲਾਂ ਇਹ ਸਾਢੇ ਸੱਤ ਸੌ ਦਾ ਸੀ। ਹੁਣ ਆਪਣੇ ਕੋਲ ਜਿਹੜੇ ਇੱਕ ਇੱਕ ਦੋ ਦੋ ਪੀਸ ਬਚੀ ਜਾਂਦੇ ਨੇ ਉਹ ਮੈਂ ਤੁਹਾਨੂੰ ਦਿਖਾਈ ਜਾਂਦੀ ਹਾਂ ਤਾਂ ਕਿ ਤੁਹਾਡੇ ਕੋਲੇ ਪਹੁੰਚਦੇ ਹੋ ਜਾਣ। ਲਓ ਜੀ, ਇਹ ਵਾਲਾ ਸੂਟ ਦੇਖ ਲਓ, ਇਹ ਫਰੋਜ਼ੀ ਕਲਰ ਦੀ ਸਲਵਾਰ ਹੈ। ਸਲਵਾਰ ਦੇ ਵਿੱਚ ਇਸ ਤਰ੍ਹਾਂ ਲਾਈਨਾਂ ਨੇ, ਕ੍ਰਸ਼ ਟਾਈਪ ਜੀ ਹੈਗੀ ਹੈ ਇਹ। ਹਲੋ, ਸੀ ਥਰੂ ਨਹੀਂ ਹੈਗੀ, ਇਦਾਂ ਹੀ ਬਣ ਜੂ। ਸ਼ਰਟ ਵੀ ਸੀ ਥਰੂ ਨਹੀਂ ਹੈਗਾ, ਕੈਮਰੀ ਕਾਟਨ ਦਾ ਸ਼ਰਟ ਹੈ। ਔਰ ਇਹ ਵਾਲੀ ਸਲਵਾਰ ਜਿਹੜੀ ਤੁਹਾਨੂੰ ਦਿਖਾਈ ਹੈ ਮੈਂ, ਤੇ ਇਹ ਸੂਟ ਆਊਗਾ ਜੀ ਤੁਹਾਡੇ ਕੋਲੇ ਸਾਢੇ ਸੱਤ ਸੌ 'ਚ। ਤੇ ਅਗਲਾ ਹੈਗਾ ਇਹ ਵਾਲਾ ਸੂਟ। ਲਓ ਜੀ, ਇਹ ਹੈਗੀ ਸ਼ਰਟ ਇਹਦੀ, ਠੀਕ, ਤੇ ਇਹ ਹੈਗੀ ਇਹਦੀ ਸਲਵਾਰ, ਲੈਮਨ ਜਿਹਾ ਸ਼ੇਡ ਹੈ ਸਲਵਾਰ ਦਾ, ਬਹੁਤ ਸੋਹਣਾ ਲੱਗਦਾ ਸੂਟ। ਤੇ ਇਹ ਸੂਟ ਆਉਣਾ ਹੈਗਾ ਜੀ ਹੁਣ ਤੁਹਾਡੇ ਕੋਲੇ ਸਾਢੇ ਛੇ ਸੌ 'ਚ, ਡਿਸਕਾਊਂਟ ਤੇ ਇਹ ਸੂਟ।
ਲਓ ਜੀ, ਸਿੰਗਲ ਸਿੰਗਲ ਪੀਸ ਨੇ ਹੁਣ ਆਪਣੇ ਕੋਲੇ, ਬਸ ਜਿਹੜਾ ਗਿਆ ਗਿਆ। ਇਹ ਵਾਲਾ ਸੂਟ ਹੈ ਜਿਹੜਾ ਬੜੀ ਵਧੀਆ ਕਾਟਨ ਆਊਗੀ ਤੁਹਾਡੇ ਕੋਲ, ਐਨ ਮੋਟੀ ਮੋਟੀ ਕਾਟਨ ਐ, ਨਹੀਂ ਹੈ ਕਿ ਮਰੀ ਜੀ, ਪੂਰੀ ਐਨ ਸਟਰੋਂਗ ਕਾਟਨ ਆਊਗੀ ਤੁਹਾਡੇ ਕੋਲੇ, ਬਹੁਤ ਸੋਹਣੀ। ਤੇ ਇਹ ਵੀ ਅੱਜ ਕੱਲ ਤੁਹਾਨੂੰ ਮਿਲ ਰਿਹਾ ਜੀ ਸਾਢੇ ਛੇ ਸੌ ਦਾ। ਸਹੀ ਕਲਰ ਦੇਖ ਰਹੇ ਹੋ, ਸਿੰਗਲ ਪੀਸ ਹੈ। ਲਓ ਜੀ, ਆ ਵੀ ਕੱਲਾ ਹੀ ਹੈ, ਬੜਾ ਪਿਆਰਾ ਸੂਟ ਹੈ, ਵਧੀਆ ਸੂਟ ਹੈ ਜੀ ਇਹ, ਪੂਰੀ ਐਨ ਵਧੀਆ ਕਾਟਨ ਆਊਗੀ ਤੁਹਾਡੇ ਕੋਲੇ, ਐ ਨਹੀਂ ਹੈਗਾ ਕਿ ਬੇਕਾਰ ਜੀ ਕਾਟਨ ਹੋਊਗੀ, ਅੱਛੀ ਕਾਟਨ ਹੈ। ਥੋੜੀ ਜਿਹੀ ਸੀ ਥਰੂ ਹੈਗੀ ਹੈ, ਪਰ ਸਲਵਾਰ ਦੇ ਵਿੱਚ ਪਤਾ ਨਹੀਂ ਲੱਗਦਾ ਹੁੰਦਾ। ਮੈਂ ਤੁਹਾਨੂੰ ਦੱਸਾਂ, ਜਦੋਂ ਬਣ ਜਾਂਦੀ ਹੈ ਨਾ ਸਲਵਾਰ, ਤੇ ਸਲਵਾਰਾਂ 'ਚ ਤਾਂ ਜਮਾ ਹੀ ਨਹੀਂ ਪਤਾ ਲੱਗਦਾ ਹੈਗਾ, ਤੁਸੀਂ ਬੇਫਿਕਰ ਹੋ ਕੇ ਲੈ ਲਿਆ ਕਰੋ। ਤੇ ਸ਼ਰਟ ਦੇ ਵਿੱਚ ਜਮਾ ਦਿਖਦਾ ਇੱਕ ਕੱਖ ਨਹੀਂ ਹੈਗਾ। ਲਓ, ਗ੍ਰੀਨ ਕਲਰ ਦੀ ਸ਼ਰਟ ਹੈਗੀ ਹੈ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ, ਸਾਢੇ ਛੇ ਸੌ 'ਚ। ਲਓ ਜੀ, ਇਹ ਸੂਟ ਵੀ ਤੁਹਾਡੇ ਕੋਲ ਸਾਢੇ ਛੇ ਸੌ 'ਚ ਆਊਗਾ, ਲਿਲਨ ਕਾਟਨ ਦੀ ਸਲਵਾਰ ਹੋਊਗੀ ਤੇ ਇਹ ਵਾਲੀ ਸ਼ਰਟ ਹੋਊਗੀ। ਬਹੁਤ ਪਿਆਰਾ ਸੂਟ ਹੈ, ਪ੍ਰਾਈਸ ਹੈਗੀ ਸਾਢੇ ਛੇ ਸੌ। ਇਹ ਸਾਰੇ ਸਿੰਗਲ ਸਿੰਗਲ ਪੀਸ ਨੇ ਜੀ ਹੁਣ। ਲਓ ਜੀ, ਇਹ ਵੀ ਦੇਖੋ, ਇਹ ਵੀ ਰਾਮਟੈਕਸ ਦੀ ਗਲੇਸ ਕਾਟਨ ਹੈ। ਲਓ, ਇਹਦਾ ਘੇਰਾ ਵੀ ਮੈਨੂੰ ਲੱਗਦਾ ਪੱਚੀ ਸਾਢੇ ਪੱਚੀ ਘੇਰਾ ਬਣ ਜੂਗਾ, ਉਦਾਂ ਹੀ ਜਿੱਦਾਂ ਪਹਿਲਾਂ ਦੇਖਿਆ ਸੀ ਇੱਕ ਮਸਟਰਡ ਜਿਹਾ ਤੁਸੀਂ। ਤੇ ਬਾਜੂ ਤੇ ਵਰਕ ਹੈ, ਫਰੰਟ ਤੇ ਵਰਕ ਹੈ, ਠੀਕ ਹੈ ਜੀ, ਕਾਫੀ ਵਰਕ ਹੋ ਗਿਆ। ਪਿਆਰਾ ਜਿਹਾ ਸੂਟ ਹੈਗਾ, ਪ੍ਰਿੰਟ ਬਹੁਤ ਸੋਹਣਾ। ਤੇ ਨਾਲ ਇਹਦੇ ਤੁਸੀਂ ਦੇਖੋ ਇਹ ਇਹ ਵਾਲੀ ਸਲਵਾਰ ਰਹੂਗੀ। ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ ਇਹ। ਇਹ ਸੂਟ ਤੁਹਾਨੂੰ ਮਿਲੂਗਾ ਜੀ, ਅ ਪਹਿਲਾਂ ਇਹ ਦਿੱਤੇ ਸੀ ਆਪਾਂ ਮੇਰੇ ਖਿਆਲ ਗਿਆਰਾਂ ਸੌ ਪਚਾਨਵੇਂ, ਇੱਕ ਹਜ਼ਾਰ ਪੰਜਾਹ ਦੇ ਵਿੱਚ। ਹਾਂ, ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਆਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਆਹ ਸੂਟ ਦੇਖੋ, ਸੋਹਣਾ ਸੂਟ ਹੈ, ਇਹ ਕਾਟਨ ਮਸਲੀਨ ਦਾ ਸੂਟ ਹੈ ਜੀ। ਇਹ ਵਾਲਾ ਵਰਕ ਹੋਇਆ ਹੋਇਆ ਇਹਦੇ ਤੇ, ਤੇ ਇੱਕ ਘੇਰੇ ਦਾ ਸੂਟ ਹੈ ਇਹ। ਫਰੰਟ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਬੈਕ ਸਾਈਡ ਨਹੀਂ ਹੈਗਾ। ਆ ਲਓ, ਕਾਟਨ ਮਸਲੀਨ, ਠੀਕ ਹੈ ਜੀ। ਸਲਵਾਰ ਦਿਖਾਉਣੀ ਹੈ, ਨੈਗੇਟਿਵ ਪ੍ਰਿੰਟ ਦੀ ਸਲਵਾਰ ਹੈ ਜੀ ਇਹਦੇ ਨਾਲ। ਆ ਲਓ, ਇਹ ਵਾਲੀ ਸਲਵਾਰ ਸੱਤ ਸੌ ਦੇ ਵਿੱਚ ਆ ਜਾਊਗਾ ਸੂਟ। ਇਹ ਵਾਲਾ ਵੀ ਤੁਹਾਡੇ ਕੋਲ ਸੱਤ ਸੌ ਦੇ ਵਿੱਚ ਆਊਗਾ। ਸੌਰੀ, ਬੈਕ ਤੇ ਵੀ ਵਰਕ ਹੈ ਇਹਦੇ। ਲਓ, ਪੱਚੀ ਸਾਢੇ ਪੱਚੀ ਘੇਰੇ ਦਾ ਸੂਟ ਹੈ ਇਹ, ਤਿੰਨ ਲਾਈਨਾਂ ਪਿੱਛੇ ਆ।
ਹੂੰ।
ਬੀਬੀ ਭੁੱਲ ਜਾਂਦੀ ਹੈ, ਇੱਧਰ ਦੇਖਣ ਲੱਗ ਜਾਂਦੀ ਹੈ। ਤਿੰਨ ਲਾਈਨਾਂ ਫਰੰਟ ਤੇ ਆ, ਤਿੰਨ ਬੈਕ ਤੇ ਆ ਔਰ ਬਾਜੂ ਤੇ ਆ, ਠੀਕ ਹੈ। ਇਹ ਸਾਢੇ ਸੱਤ ਸੌ ਚ ਆਊਗਾ ਕਿਉਂਕਿ ਇਹਦੇ ਬੈਕ ਸਾਈਡ ਤੇ ਵੀ ਵਰਕ ਹੋਇਆ ਹੋਇਆ। ਕਾਫੀ ਸੋਹਣਾ ਸੂਟ ਹੈ ਜੀ, ਸ਼ੰਕਰ ਬ੍ਰਾਂਡ ਦਾ ਸੂਟ ਹੈ, ਬਹੁਤ ਪਿਆਰਾ ਜਿਹਾ ਸੂਟ ਹੈ, ਕਾਟਨ ਐਨ ਵਧੀਆ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਆਲ ਓਵਰ ਦੇ ਵਿੱਚ ਸੂਟ ਹੈ। ਅਗਲਾ ਦੇਖੋ, ਇਹ ਵੀ ਆਲ ਓਵਰ ਸੂਟ ਹੈ। ਲਓ, ਵਰਕ ਦੇਖ ਲਓ ਇਹਦਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ ਵੀ, ਸਹੀ ਦੇਖ ਰਹੇ ਹੋ। ਬੈਕ ਸਾਈਡ ਤੇ ਵੀ ਸੇਮ ਵਰਕ ਹੈ, ਫਰੰਟ ਤੇ ਵੀ ਸੇਮ ਵਰਕ ਹੈ। ਇਹ ਸੂਟ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਮਿਲੂਗਾ ਕਿਉਂਕਿ ਇਹਦੇ ਤੇ ਵਰਕ ਜ਼ਿਆਦਾ ਹੈ। ਤੇ ਮੈਂ ਤੁਹਾਨੂੰ ਇਹਦਾ ਘੇਰਾ ਜਿਹੜਾ ਉਹ ਨਾਪ ਕੇ ਦੱਸ ਦਿੰਦੀ ਹਾਂ।
ਲੋ ਜੀ, ਇਹ ਹੈਗਾ ਸਵਾ ਕੁ ਚੌਵੀ ਘੇਰੇ ਦਾ ਸੂਟ ਹੈ ਤੇ ਆਲ ਓਵਰ ਚ ਪੰਜ ਮੀਟਰ ਆਊਗਾ ਸੂਟ, ਫ੍ਰੀ ਸ਼ਿਪਿੰਗ ਨਾਲ ਆਊਗਾ, ਸ਼ੰਕਰ ਬ੍ਰਾਂਡ ਦਾ ਸੂਟ ਆਪਣਾ। ਅਗਲਾ ਦੇਖੋ ਜੀ, ਇਹ ਵੀ ਆਲ ਓਵਰ ਸੂਟ ਹੈ, ਬਹੁਤ ਪਿਆਰਾ ਸੋਹਣਾ ਲੱਗਦਾ। ਇਹਦੇ ਨਾਲ ਕਿਸੇ ਦਾ ਭੈਣ ਦਾ ਅਸੀਂ ਬਣਾ ਕੇ ਦਿੱਤਾ ਸਟਿਚ ਕਰਾ ਕੇ, ਤੇ ਨਾਲ ਉਹਦੇ ਆਪਾਂ ਦੁਪੱਟਾ ਵਗੈਰਾ ਟਾਈ ਐਂਡ ਡਾਈ ਚ ਰੈਡੀ ਕਰਕੇ ਦਿੱਤਾ ਸੀਗਾ। ਮਸਲੀਨ ਦੇ ਵਿੱਚ ਬਹੁਤ ਸੋਹਣਾ ਲੱਗਦਾ ਸੂਟ ਇਹ, ਜਦੋਂ ਬਣ ਜਾਂਦਾ ਨਾ ਬਹਿ ਜਾ ਬਹਿ ਜਾ ਹੋ ਜਾਂਦੀ ਹੈ। ਆਹ ਲਓ ਜੀ, ਚੌਵੀ ਘੇਰੇ ਦਾ ਸੂਟ ਹੈ ਇਹ ਵੀ, ਠੀਕ ਹੈ। ਫਰੰਟ ਤੇ ਇਹ ਵਾਲਾ ਵਰਕ ਹੋਇਆ ਵਾ ਤੇ ਬੈਕ ਸਾਈਡ ਤੇ ਵੀ ਤੁਹਾਨੂੰ ਓਨਾ ਹੀ ਵਰਕ ਮਿਲਣਾ ਘੇਰੇ ਦਾ ਤੇ ਬਾਜੂ ਹੈ, ਠੀਕ ਹੈ ਜੀ।
ਹੂੰ।
ਤੇ ਆਲ ਓਵਰ ਸੂਟ ਮਿਲੂਗਾ ਇਹ, ਬਹੁਤ ਸੋਹਣਾ ਪ੍ਰਿੰਟ ਤੇ ਬਹੁਤ ਸੋਹਣਾ ਕਲਰ ਹੈ, ਐਨ ਵਧੀਆ ਕਾਟਨ ਹੈਗੀ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਜਿਵੇਂ ਮਰਜ਼ੀ ਪਾਓ ਹੰਡਾਓ, ਕੋਈ ਚੱਕਰ ਹੀ ਨਹੀਂ ਹੈ। ਸਾਢੇ ਸੱਤ ਸੌ ਚ ਆ ਜਾਊਗਾ ਜੀ। ਲਓ ਜੀ, ਅਗਲਾ ਕਲਰ ਦੇਖੋ, ਕਲਰ ਤਾਂ ਮੈਨੂੰ ਲੱਗਦਾ ਸੇਮ ਹੀ ਹੈ, ਉਹਦੇ ਨਾਲ ਦਾ ਹੀ ਹੈ, ਵਰਕ ਦਾ ਫਰਕ ਹੈ। ਆ ਲਓ, ਸਾਢੇ ਪੱਚੀ, ਪੱਚੀ ਸਾਢੇ ਪੱਚੀ ਘੇਰੇ ਦਾ ਸੂਟ ਹੈਗਾ ਇਹ।
ਫਰਕ ਹੈ।
ਬੈਕ ਸਾਈਡ ਤੇ ਵੀ ਓਨਾ ਹੀ ਵਰਕ ਹੈ, ਬਾਜੂ ਤੇ ਵੀ ਹੈ, ਤੇ ਉਸ ਤਰ੍ਹਾਂ ਦਾ ਹੀ ਸੂਟ ਹੈ। ਆਲ ਓਵਰ ਦੇ ਵਿੱਚ ਸੂਟ ਆਊਗਾ, ਏਕੇ ਟੈਕਸ ਦਾ ਸੂਟ ਹੈ ਜੀ। ਕਾਟਨ ਬਹੁਤ ਸੋਹਣੀ ਆ, ਕਾਟਨ ਦੀ ਪਰਵਾਹ ਨਾ ਕਰਿਓ ਤੁਸੀਂ, ਬੇਫਿਕਰ ਹੋ ਕੇ ਚੱਕ ਲਿਓ, ਠੀਕ ਹੈ ਜੀ। ਸਾਢੇ ਸੱਤ ਸੌ ਦੇ ਵਿੱਚ ਫ੍ਰੀ ਸ਼ਿਪਿੰਗ ਨਾਲ ਆਊਗਾ। ਆ ਲਓ, ਆਹ ਵੀ ਕਲਰ ਬੜਾ ਜ਼ਿਆਦਾ ਸੋਹਣਾ ਹੈ ਤੇ ਇਹ ਮੈਨੂੰ ਲੱਗਦਾ ਇਕੱਲਾ ਹੀ ਸੂਟ ਬਚਿਆ ਆਪਣੇ ਕੋਲ, ਇਕੱਲਾ ਹੀ ਸੂਟ ਹੈ।
ਇਕੱਲਾ ਹੀ।
ਆਹ ਲਓ, ਬੜਾ ਸੋਹਣਾ ਕਲਰ ਹੈ ਇਹਦਾ। ਇਹ ਵੀ ਪੱਚੀ ਸਾਢੇ ਪੱਚੀ ਘੇਰੇ ਦਾ ਸੂਟ ਹੈ, ਬੈਕ ਸਾਈਡ ਤੇ ਵੀ ਸੇਮ ਵਰਕ ਮਿਲੂਗਾ ਜਿੰਨਾ ਫਰੰਟ ਤੇ ਮਿਲਦੇ ਆ, ਔਰ ਬਾਜੂ ਤੇ ਮਿਲੂਗਾ, ਠੀਕ ਹੈ ਜੀ। ਦੁਪੱਟਾ ਕੋਈ ਵੀ ਲੈਣਾ ਹੋਇਆ, ਟਾਈ ਡਾਈ ਕਰਾਉਣਾ ਹੋਇਆ, ਸਟਿਚਿੰਗ ਕਰਾਉਣਾ ਹੋਇਆ ਸੂਟ ਤੇ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਫ੍ਰੀ ਸ਼ਿਪਿੰਗ ਨਾਲ ਆ ਜਾਊਗਾ ਤੁਹਾਡੇ ਕੋਲੇ। ਲਓ ਜੀ, ਅਗਲਾ ਦੇਖੋ। ਲਓ, ਇਹ ਵੀ ਸ਼ੰਕਰ ਬ੍ਰਾਂਡ ਦਾ ਸੂਟ ਹੈ, ਆਲ ਓਵਰ ਦੇ ਵਿੱਚ ਸੂਟ ਹੈ। ਦਿਖਾ ਰਹੀ ਹਾਂ ਬੀਬੀ। ਚੌਵੀ ਸਵਾ ਚੌਵੀ ਦਾ ਘੇਰਾ ਮਿਲ ਜੂਗਾ ਤੁਹਾਨੂੰ ਇਹਦਾ, ਤੇ ਇਹਦੇ ਬੈਕ ਸਾਈਡ ਤੇ ਵੀ ਸੇਮ ਵਰਕ ਮਿਲੂਗਾ ਜਿੱਦਾਂ ਫਰੰਟ ਤੇ ਦੇਖ ਰਹੇ ਹੋ, ਬਾਜੂ ਤੇ ਵੀ ਮਿਲੂਗਾ। ਇਸ ਕਰਕੇ ਇਹਦੀ ਪ੍ਰਾਈਸ ਸਾਢੇ ਸੱਤ ਸੌ ਹੋਊਗੀ। ਸੋਹਣਾ ਬਹੁਤ ਹੈ, ਇਹ ਵੀ ਸ਼ੰਕਰ ਬ੍ਰਾਂਡ ਦਾ ਸੂਟ ਹੈ, ਬਹੁਤ ਪਿਆਰਾ ਜਿਹਾ, ਸੋਹਣੀ ਜੀ ਕਾਟਨ। ਅਗਲਾ ਸੂਟ ਇਹ ਵਾਲਾ, ਇਹ ਵੀ ਸਿੰਗਲ ਪੀਸ ਰਹਿ ਗਿਆ ਜੀ ਆਪਣੇ ਕੋਲੇ, ਇਹਦੇ ਨਾਲ ਦੇ ਜਾ ਚੁੱਕੇ ਨੇ। ਆ ਲਓ, ਪ੍ਰਿੰਟ ਬਹੁਤ ਸੋਹਣਾ, ਕਾਫੀ ਜ਼ਿਆਦਾ ਪਿਆਰਾ ਪ੍ਰਿੰਟ ਆ। ਤੇਈ ਕੁ ਘੇਰੇ ਦਾ ਸੂਟ ਲੱਗਦਾ ਇਹ ਮੈਨੂੰ, ਫਿਰ ਵੀ ਆਪਾਂ ਨਾਪ ਲੈਂਦੇ ਹਾਂ। ਹਾਂ, ਤੇਈ ਘੇਰੇ ਦਾ ਸੂਟ ਹੈ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਸਲਵਾਰ ਹੈਗੀ ਆ ਇਹ ਵਾਲੀ ਨੈਗੇਟਿਵ ਪ੍ਰਿੰਟ ਦੀ। ਬੜਾ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ। ਕਾਟਨ ਬਹੁਤ ਜ਼ਿਆਦਾ ਸੋਹਣੀ ਹੈ, ਕਾਟਨ ਤੋਂ ਤੁਸੀਂ ਬੇਫਿਕਰ ਰਹੋ, ਵਧੀਆ ਸੂਟ ਆਊਗਾ ਤੁਹਾਡੇ ਕੋਲੇ, ਕੋਈ ਚੱਕਰ ਨਹੀਂ ਹੈਗਾ ਇਹਦਾ। ਤੇ ਇਹ ਸੂਟ ਮਿਲੂਗਾ ਸੱਤ ਸੌ ਦੇ ਵਿੱਚ।
ਤੇ ਨੈਕਸਟ ਹੈ ਜੀ ਇਹ ਵਾਲਾ, ਇਹ ਰਾਮਟੈਕਸ ਦੀ ਗਲੇਸ ਕਾਟਨ ਹੈ। ਇਹ ਵੀ ਸਿੰਗਲ ਪੀਸ ਹੈ ਇਸ ਕਲਰ ਦੇ ਵਿੱਚ, ਤੁਹਾਨੂੰ ਇੱਕੋ ਹੀ ਪੀਸ ਮਿਲੂਗਾ ਇਹੀ। ਤੇ ਕੈਮਰਿਕ ਕਾਟਨ ਦੀ ਤਾਂ ਮਿਲੂਗੀ ਤੁਹਾਨੂੰ ਸਲਵਾਰ ਤੇ ਗਲੇਸ ਕਾਟਨ ਦਾ ਮਿਲੂਗਾ ਤੁਹਾਨੂੰ ਸ਼ਰਟ। ਠੀਕ ਹੈ ਜੀ, ਬੜਾ ਵਧੀਆ ਸੂਟ ਹੈ ਇਹ। ਇਹ ਸਾਢੇ ਅੱਠ ਸੌ ਦੇ ਵਿੱਚ ਮਿਲੂਗਾ। ਇਹ ਪਹਿਲਾਂ ਸਾਢੇ ਨੌ ਨੌ ਸੌ ਦੇ ਦਿੱਤੇ, ਸਹੀ ਕਲਰ ਦੇ ਵਿੱਚ, ਕਲਰ ਹੋਰ ਹੈ ਸੌਰੀ, ਉਸੇ ਡਿਜ਼ਾਈਨ ਦੇ ਵਿੱਚ ਪ੍ਰਿੰਟਡ ਸੂਟ, ਉਸੇ ਤਰ੍ਹਾਂ ਦਾ ਪ੍ਰਿੰਟ ਹੈ ਇਹਦੇ ਤੇ ਵੀ। ਕਲਰ ਬਹੁਤ ਜ਼ਿਆਦਾ ਸੋਹਣਾ, ਰਾਮਟੈਕਸ ਦੇ ਵਿੱਚ ਹੀ ਹੈ ਜੀ, ਰਾਮਟੈਕਸ ਦੀ ਗਲੇਸ ਕਾਟਨ ਹੈ ਇਹ। ਤੇ ਲਓ ਜੀ, ਇਹ ਹੈਗੀ ਹੈ ਕੈਮਰਿਕ ਕਾਟਨ ਦੀ ਸਲਵਾਰ। ਠੀਕ ਹੈ, ਕਲਰ ਠੀਕ ਹੈ,
ਠੀਕ ਹੈ।
ਬਹੁਤ ਪਿਆਰਾ ਸੂਟ ਹੈ, ਸਾਢੇ ਅੱਠ ਸੌ ਚ ਆਊਗਾ। ਅਗਲਾ ਦੇਖੋ ਜੀ, ਲਓ ਇਹ ਵਾਲਾ ਪ੍ਰਿੰਟ, ਕਟ ਵਰਕ ਦੇਖੋ, ਤੇਈ ਘੇਰੇ ਦਾ suit, double double cut work, ਬਾਜੂ ਤੇ ਹੈ ਔਰ ਫਰੰਟ ਤੇ ਹੈ, ਬੈਕ ਸਾਈਡ ਤੇ ਨਹੀਂ ਹੈਗਾ। ਤੇ ਇਹ ਵਾਲੀ ਇਹਦੇ ਨਾਲ ਹੈਗੀ ਹੈ ਸਲਵਾਰ। ਠੀਕ ਹੈ ਜੀ, ਇਸ ਕਰਕੇ ਇਹਦੀ ਪ੍ਰਾਈਸ ਰਹੂਗੀ ਸਾਢੇ ਸੱਤ ਸੌ, ਫ੍ਰੀ ਸ਼ਿਪਿੰਗ। ਅਗਲਾ ਦੇਖੋ ਜੀ, ਲਓ ਤੇਈ ਘੇਰੇ ਦਾ ਸੂਟ, ਰਾਮਟੈਕਸ ਦੀ ਗਲੇਸ ਕਾਟਨ, ਇਹ ਵਾਲਾ ਕੱਟ ਵਰਕ ਘੇਰੇ ਤੇ ਵੀ ਔਰ ਬਾਜੂ ਤੇ ਵੀ। ਪ੍ਰਾਈਸ ਮਿਲੂਗੀ ਸਾਢੇ ਸੱਤ ਸੌ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਹੈਗੀ ਇਹਦੇ ਨਾਲ।
ਕਲਰ ਵਿਖਾਈ, ਕਲਰ ਸਹੀ ਨਹੀਂ ਆ ਰਿਹਾ ਇਹਦਾ।
ਸਹੀ ਨਹੀਂ ਆਇਆ? ਲਓ
ਹਾਂ
ਸਾਢੇ ਸੱਤ ਸੌ ਦੇ ਵਿੱਚ ਆ ਜੂਗਾ ਸੂਟ। ਲਓ ਜੀ, ਇੱਕ ਮੈਂ ਤੁਹਾਨੂੰ ਆਹ ਵਾਲਾ ਸੂਟ ਦਿਖਾਉਣੀ ਹੈ। ਇਹ ਸੂਟ ਹੈਗਾ ਜਾਮ ਕਾਟਨ ਦਾ, ਇੱਕੋ ਹੀ ਸੂਟ ਹੈ, ਇਹ ਵੀ ਹੁਣ ਡਿਸਕਾਊਂਟ ਤੇ ਆਊਗਾ। ਠੀਕ ਹੈ, ਬਹੁਤ ਸੋਹਣਾ ਸੂਟ ਹੈ, ਔਰਗੈਂਜ਼ਾ ਦੀ ਨੀਚੇ ਲੇਸ ਲੱਗੀ ਹੈ ਵਰਕ ਵਾਲੀ। ਤੇ ਇਹ ਹੈਗਾ ਜੀ ਇਹਦੇ ਨਾਲ ਸਲਵਾਰ ਢਾਈ ਮੀਟਰ ਕਾਟਨ ਦੀ, ਤੇ ਦੁਪੱਟਾ ਆਹ ਵਾਲਾ ਮਿਲੂਗਾ ਤੁਹਾਨੂੰ, ਸਵਾ ਦੋ ਮੀਟਰ ਦੁਪੱਟਾ ਮਿਲੂਗਾ, ਹਾਫ ਪਿਓਰ ਸ਼ਿਫੋਨ ਦੇ ਵਿੱਚ, ਪਰ ਸਿਰ ਤੇ ਟਿਕਣ ਵਾਲਾ ਦੁਪੱਟਾ ਹੈ। ਆਹ ਲਓ ਜੀ, ਬਹੁਤ ਸੋਹਣਾ ਸੂਟ ਹੈ। ਤੇ ਇਹ ਸੂਟ ਪਹਿਲਾਂ ਦਿੱਤਾ ਸੀ ਬਾਰਾਂ ਸੌ ਪਚਾਨਵੇਂ, ਅੱਜ ਇਹ ਮਿਲ ਰਿਹਾ ਇੱਕ ਹਜ਼ਾਰ ਪਚਾਨਵੇਂ ਦਾ, ਫ੍ਰੀ ਸ਼ਿਪਿੰਗ ਨਾਲ ਸੂਟ ਆ ਜੂਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।